ਤਾਕੀ ਸਰਣੀ ਪਇ ਦਰਸ਼ਨ ਦੁਖ ਗਿਆ ਮਰ ਗਏ। ਹਰ ਰਸ ਆਏ ਨਾਮ ਜਪੋ ਨਾਮੋ ਅਰਾਧੋ ਗੁਰ ਕੀ ਸਰਣਾਈ। ਤਿਸ ਹੈ ਪ੍ਰਾਪਤ ਜਿਸ ਤੁਰ ਲਿਖਿਆ, ਸੋਈ ਪੂਰਨ ਪਾਏ। ਨਾਨਕ ਕੀ ਬੇਨਤੀ ਪ੍ਰਭ ਜੀ, ਨਾਮ ਰਹਾ ਲਿਵ ਲਾਇ। ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ।
ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਤਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੀ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਏ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਸਾਜੀ ਔਰ ਰਵਾਜੀ ਗੁਰੂ ਰੂਪ ਪਿਆਰੇ ਸਾਧ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਦਇਆ ਕਿਰਪਾ ਦਾ ਸਦਕਾ ਅੱਜ ਜੋ ਸਤਿਗੁਰਾਂ ਨੇ ਮਹਾਨ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ, ਅੰਮ੍ਰਿਤ ਵੇਲੇ ਦਾ ਮੁੱਖ ਵਾਕ ਜੋ ਬਖਸ਼ਿਸ਼ ਹੋਇਆ ਹੈ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਛੇ ਸੌ ਇਕੱਤੀ ਅੰਗ ਦੇ ਉੱਪਰ ਸੁਭਾਇਮਾਨ ਹੈ।
ਔਰ ਨੌਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ। ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਤਿਗੁਰਾਂ ਦਾ ਪੂਰਨ ਤੌਰ ਤੇ ਚਰਨਾਂ ਦਾ ਧਿਆਨ ਕਰੀਏ, ਰਸਨਾ ਤੋਂ ਉਚਾਰਨ ਕਰੀਏ ਜੀ। ਆਖੋ ਜੀ ਵਾਹਿਗੁਰੂ ਵਾਹਿਗੁਰੂ। ਸੋਰਠ ਮਹਲਾ ਨੌਵਾਂ। ਸੋਰਠ ਰਾਗ ਦੇ ਅੰਦਰ ਸਤਿਗੁਰਾਂ ਦਾ ਬਚਨ ਹੈ। ਮਨ ਰੇ ਕੌਣ ਕੁਮਤ ਤੈ ਲੀਨੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨਾ ਸਾਨੂੰ ਸਮਝਾਉਂਦੇ ਨੇ, ਕਹਿੰਦੇ ਹੇ ਮੇਰੇ ਮਨਾ, ਤੂੰ ਕਿਹੜੀ ਮਤ ਧਾਰਨ ਕੀਤੀ ਹੈ, ਕਿਹੜੀ ਭੈੜੀ ਸਿੱਖਿਆ ਤੂੰ ਲੈ ਕੇ ਬੈਠਾ ਹੈ? ਕਿਉਂਕਿ ਪਰਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਗੁਰੂ ਸਾਹਿਬ ਜੀ ਕਹਿੰਦੇ ਪਰਦਾਰਾ ਨਿੰਦਿਆ ਰਸ ਰਚਿਓ। ਗੁਰੂ ਸਾਹਿਬ ਜੀ ਕਹਿੰਦੇ ਪਰਾਈ ਇਸਤਰੀ, ਪਰਾਈ ਨਿੰਦਿਆ, ਪਰਾਈ ਨਿੰਦਿਆ ਦੇ ਰਸ ਦੇ ਵਿੱਚ ਮਸਤ ਰਹਿੰਦਾ ਹੈ। ਇਸ ਕਰਕੇ ਕਹਿੰਦੇ ਪਰਮਾਤਮਾ ਦੀ ਭਗਤੀ ਤੂੰ ਕਦੇ ਨਹੀਂ ਕੀਤੀ। ਰਾਮ ਭਗਤ ਨਹੀਂ ਕੀਨੀ। ਗੁਰੂ ਸਾਹਿਬ ਜੀ ਕਹਿੰਦੇ ਤੂੰ ਇਹਨਾਂ ਰਸਾਂ ਦੇ ਵਿੱਚ ਆਪਣੇ ਜੀਵਨ ਨੂੰ ਗਵਾਉਂਦਾ ਜਾ ਰਿਹਾ ਹੈ। ਰਾਮ ਭਗਤ ਨਹੀਂ ਕੀਨੀ, ਤੂੰ ਰੱਬ ਦੀ ਭਗਤੀ ਨਹੀਂ ਕਰਦਾ, ਰੱਬ ਦੀ ਬੰਦਗੀ ਨਹੀਂ ਕਰਦਾ, ਉਸ ਮਾਲਕ ਦਾ ਸ਼ੁਕਰਾਨਾ ਨਹੀਂ ਕਰਦਾ ਜਿਸ ਨੇ ਤੈਨੂੰ ਇਹ ਮਨੁੱਖਾ ਸਰੀਰ ਦਿੱਤਾ ਹੈ, ਜਿਸ ਨੇ ਤੈਨੂੰ ਇਸ ਸਰੀਰ ਨੂੰ ਹੰਢਾਉਣ ਵਾਸਤੇ ਦੁਨੀਆ ਦੇ ਤਮਾਮ ਐਸ਼ੋ ਆਰਾਮ ਬਖਸ਼ਿਸ਼ ਕੀਤੇ ਨੇ, ਸੋਹਣੇ ਘਰ-ਬਾਰ, ਗੱਡੀਆਂ, ਕਾਰਾਂ ਦਿੱਤੀਆਂ, ਸਤਿਗੁਰੂ ਕਹਿੰਦੇ ਜ਼ਮੀਨ ਜਾਇਦਾਦ ਦਿੱਤੀ ਹੈ, ਧੀਆਂ ਪੁੱਤਰ ਦੇ ਦਿੱਤੇ, ਹਰ ਤਰ੍ਹਾਂ ਦਾ ਐਸ਼ੋ ਆਰਾਮ ਮਾਲਕ ਨੇ ਦਿੱਤਾ ਭਾਈ, ਪਰ ਫਿਰ ਵੀ ਤੂੰ ਉਸ ਰੱਬ ਦੀ ਭਗਤੀ ਨਹੀਂ ਕਰਦਾ। ਸਤਿਗੁਰੂ ਜੀ ਸਾਨੂੰ ਅੱਗੇ ਸਮਝਾਉਂਦੇ ਨੇ, ਮੁਕਤ ਪੰਥ ਜਾਣਿਓ ਤੈ ਨਾਹਿ ਧਨ ਜੋਰਨ ਕੋ ਤਾਇਆ। ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਤੂੰ ਤੇ ਵਿਕਾਰਾਂ ਤੋਂ ਖਲਾਸੀ ਹੋਣਾ ਸੀ, ਵਿਕਾਰਾਂ ਤੋਂ ਖਲਾਸੀ ਹੋਣ ਵਾਲੇ ਰਸਤੇ ਤੇ ਤੁਰਨਾ ਸੀ, ਪਰ ਅਜੇ ਤੱਕ ਨਹੀਂ ਸਮਝਿਆ ਇਸ ਗੱਲ ਨੂੰ ਕਿ ਧਨ ਇਕੱਠਾ ਕਰਨ ਲਈ ਸਦਾ ਤੂੰ ਦੌੜ ਭੱਜ ਮਚਾ ਰਿਹਾ ਹੈ। ਜਿਸ ਮਾਰਗ ਤੇ ਚੱਲਣਾ ਸੀ ਨਾ, ਉਸ ਮਾਰਗ ਤੇ ਨਹੀਂ ਤੁਰਦਾ। ਇਸ ਵਾਸਤੇ ਗੁਰੂ ਸਾਹਿਬ ਜੀ ਕਹਿੰਦੇ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਭਾਈ ਦੁਨੀਆ ਦੇ ਪਦਾਰਥਾਂ ਦੇ ਵਿੱਚੋਂ ਕਿਸੇ ਨੇ ਵੀ ਆਖੀਰ ਤੇਰਾ ਸਾਥ ਨਹੀਂ ਦੇਣਾ। ਇਹ ਦੁਨੀਆ ਦੇ ਧਨ ਪਦਾਰਥ ਸਭ ਕੁਝ ਇੱਥੇ ਰਹਿ ਜਾਣੇ ਨੇ, ਸਭ ਨਿਸ ਖਤਮ ਹੋਣ ਵਾਲੇ ਨੇ। ਫਿਰ ਤੂੰ ਇਹਨਾਂ ਪਦਾਰਥਾਂ ਦੇ ਵਿੱਚ ਮਸਤ ਕਿਉਂ ਹੋ ਰਿਹਾ ਹੈ? ਤੂੰ ਵਿਅਰਥ ਆਪਣੇ ਆਪ ਨੂੰ ਮਾਇਆ ਦੇ ਮੋਹ ਦੇ ਵਿੱਚ ਜਕੜ ਕੇ ਬੈਠਾ। ਸਤਿਗੁਰੂ ਜੀ ਕਹਿੰਦੇ, ਅੰਤ ਸੰਗ ਕਾਹੂ ਨੇ ਦੇਣਾ, ਜਿਹੜਾ ਕਿਸੇ ਵੀ ਵਸਤੂ ਨੇ, ਧਨ ਦੌਲਤ ਪਦਾਰਥਾਂ ਨੇ ਤੇਰਾ ਸਾਥ ਨਹੀਂ ਦੇਣਾ। ਬਿਰਥਾ ਆਪ ਮਧਾਇਆ, ਆਪਣੇ ਆਪ ਨੂੰ ਜਾਣ ਬੁੱਝ ਕੇ ਮਾਇਆ ਦੀਆਂ ਜੰਜੀਰਾਂ ਵਿੱਚ ਫਸਾ ਕੇ ਬੈਠਾ। ਨਾ ਹਰ ਭਜਿਓ ਨਾ ਗੁਰ ਜਨ ਸੇਵਿਆ, ਨਹਿ ਉਪਜਿਓ ਕਛ ਗਿਆਨਾ। ਗੁਰੂ ਸਾਹਿਬ ਜੀ ਕਹਿੰਦੇ, ਹੇ ਭਾਈ, ਅਜੇ ਤੱਕ ਨਾ ਤੇ ਤੂੰ ਪ੍ਰਮਾਤਮਾ ਦੀ ਭਗਤੀ ਕੀਤੀ, ਨਾ ਹੀ ਪ੍ਰਮਾਤਮਾ ਦੀ ਸ਼ਰਨ ਵਿੱਚ ਆਇਆ, ਨਾ ਵਾਹਿਗੁਰੂ ਦੀ ਸ਼ਰਨ ਪਈ ਹੈ, ਨਾ ਹੀ ਤੇਰੇ ਅੰਦਰ ਆਤਮਿਕ ਜੀਵਨ ਦੇਣ ਵਾਲੀ ਸੋਝੀ ਦੀ ਜਾਤ ਜਿਹੜੀ ਹੈ ਉਹ ਜੋਤ ਉਹ ਤਾਰ ਲੱਗੀ ਹੈ, ਅਜੇ ਤੱਕ ਅੰਦਰ ਸੋਝੀ ਨਹੀਂ। ਨਹਿ ਉਪਜਿਓ ਕਛ ਗਿਆਨਾ, ਕਹਿੰਦੇ ਹਜੇ ਤੱਕ ਤੇਰੇ ਅੰਦਰ ਗਿਆਨ ਜਿਹੜਾ ਉਹ ਪ੍ਰਗਟ ਨਹੀਂ ਹੋਇਆ। ਪਿਆਰੀ ਸਾਧ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾ ਜੀਵਨ ਦੇ ਵਿੱਚ ਇੱਕ ਬਹੁਤ ਪਿਆਰੀ ਸਾਖੀ ਆਉਂਦੀ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਲਾਹੌਰ ਵਿੱਚ ਨੇ। ਬਾਬਰ ਦਾ ਸਮਾਂ ਹੈ। ਬਾਬਰ ਜਦੋਂ ਲਾਹੌਰ ਵਿੱਚੋਂ ਜਿੱਤ ਕੇ ਭਾਰਤ ਵਿੱਚ ਪ੍ਰਵੇਸ਼ ਕਰਦਾ ਹੈ, ਦਿੱਲੀ ਜਾਂਦਾ ਹੈ ਤੇ ਆਪਣੇ ਫੌਜਦਾਰਾਂ ਨੂੰ ਇਹ ਹੁਕਮ ਕਰ ਦਿੰਦਾ ਹੈ ਕਿ ਜਿਹੜਾ ਵੀ ਕੋਈ ਮੇਰੀ ਅਧੀਨਗੀ ਪ੍ਰਵਾਨ ਨਹੀਂ ਕਰਦਾ ਉਸ ਦਾ ਕਤਲ ਕਰ ਦਿੱਤਾ ਜਾਵੇ। ਤੇ ਜਿਹੜੇ ਇਹਦੇ ਫੌਜਦਾਰ ਲਾਹੌਰ ਵਿੱਚ ਪਿੱਛੇ ਰਹਿ ਗਏ ਨਾ, ਉਹਨਾਂ ਨੇ ਲਾਹੌਰ ਦੇ ਵਿੱਚ ਅੱਗ ਲਾ ਦਿੱਤੀ। ਘਰਾਂ ਨੂੰ ਲੁੱਟਣਾ, ਜੋ ਵੀ ਸਾਹਮਣੇ ਆਇਆ ਉਹਨੂੰ ਖਤਮ ਕਰ ਦੇਣਾ। ਬਹੁਤ ਮਾੜਾ ਸਮਾਂ ਚੱਲ ਰਿਹਾ ਸੀ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਲਾਹੌਰ ਦੇ ਵਿੱਚ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾ ਇੱਕ ਸ਼ਾਗਿਰਦ ਹੋਇਆ ਜਿਸ ਨੂੰ ਸਿੱਖ ਕੌਮ ਦਾ ਪਹਿਲਾ ਸ਼ਹੀਦ ਹੋਣ ਦਾ ਦਰਜਾ ਦਿੱਤਾ ਗਿਆ ਗੁਰੂ ਨਾਨਕ ਸਾਹਿਬ ਦੇ ਵੇਲੇ। ਉਸ ਦਾ ਨਾਮ ਹੈ ਭਾਈ ਤਾਰੂ ਪੋਪਟ।
ਤਾਰੂ ਇਸ ਦਾ ਨਾਮ ਹੈ, ਪੋਪਟ ਇਸ ਦੀ ਗੋਤ ਹੈ। ਇਹਦਾ ਨਾਮ ਪ੍ਰਸਿੱਧ ਹੋ ਗਿਆ ਤਾਰੂ ਪੋਪਟ। ਇਹ ਨੌ ਸਾਲ ਦਾ ਸੀ ਜਦੋਂ ਇਹਨੇ ਪਹਿਲੀ ਵਾਰੀ ਆਪਣੀ ਮਾਂ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ ਸੀ। ਗੁਰੂ ਨਾਨਕ ਸਾਹਿਬ ਜੀ ਨੂੰ ਮਿਲਿਆ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਨਾ ਬਚਨ ਕੀਤਾ। ਇਸ ਪੋਪਟ ਨੇ, ਭਾਈ ਤਾਰੂ ਪੋਪਟ ਨੇ ਬਚਨ ਕੀਤਾ, ਕਹਿਣ ਲੱਗਾ, ਸਤਿਗੁਰੂ ਜੀ, ਇਸ ਸੰਸਾਰ ਤੋਂ ਤਰਨ ਦਾ ਕੋਈ ਉਪਦੇਸ਼ ਦੇ ਦਿਓ। ਅੱਠ ਨੌ ਸਾਲ ਦਾ ਬੱਚਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਹਜੇ ਤੇਰੀ ਉਮਰ ਬਹੁਤ ਛੋਟੀ ਹੈ, ਪਰ ਗੱਲ ਤੂੰ ਬਹੁਤ ਵੱਡੀ ਕਰਦਾ ਹੈ। ਭਾਈ ਤਾਰੂ ਪੋਪਟ ਕਹਿੰਦਾ, ਕਹਿਣ ਲੱਗਾ ਜੀ, ਇਹ ਕੋਈ ਜ਼ਰੂਰੀ ਨਹੀਂ ਕਿ ਜਿਹੜੀ ਮੌਤ ਹੈ ਬਜ਼ੁਰਗ ਅਵਸਥਾ ਵਿੱਚ ਹੀ ਆਵੇ। ਮੌਤ ਤੇ ਮਾਤਾ ਦੇ ਗਰਭ ਵਿੱਚ ਵੀ ਆ ਸਕਦੀ ਹੈ, ਛੋਟੇ ਬੱਚੇ ਨੂੰ ਵੀ ਆ ਸਕਦੀ ਹੈ। ਇਸ ਕਰਕੇ ਤੁਸੀਂ ਕਿਰਪਾ ਕਰੋ, ਮੈਨੂੰ ਉਪਦੇਸ਼ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾ ਫਿਰ ਇਸ ਅੱਠ ਨੌ ਸਾਲ ਦੇ ਬੱਚੇ ਪੋਪਟ ਨੂੰ, ਭਾਈ ਤਾਰੂ ਪੋਪਟ ਨੂੰ ਉਪਦੇਸ਼ ਦਿੱਤਾ। ਕੀ ਕਿਹਾ ਕਿ ਭਾਈ ਇੱਕ ਤੇ ਨਾਮ ਜਪਣਾ, ਵੰਡ ਛਕਣਾ, ਨੇਕ ਕਮਾਈ ਕਰਨੀ, ਕਿਸੇ ਦਾ ਹੱਕ ਨਹੀਂ ਖਾਣਾ, ਸੱਚੀ ਸੁੱਚੀ ਕਿਰਤ ਕਰਕੇ ਗੁਰੂ ਸਾਹਿਬ ਨੂੰ ਯਾਦ ਕਰਨਾ, ਅਕਾਲ ਪੁਰਖ ਨੂੰ ਯਾਦ ਕਰਕੇ ਦਸਵੰਧ ਦੇਣਾ। ਤੇ ਨਾਲ ਹੀ ਬਚਨ ਕੀਤਾ, ਕਹਿੰਦੇ ਕਿਤੇ ਅੱਗ ਲੱਗੀ ਹੋਵੇ ਨਾ ਤੇ ਉਸ ਅੱਗ ਨੂੰ ਬੁਝਾਉਣਾ ਹੈ, ਕਿਸੇ ਦਾ ਨੁਕਸਾਨ ਨਹੀਂ ਹੋਣ ਦੇਣਾ। ਹੁਣ ਪਿਆਰੇ ਸਾਧ ਸੰਗਤ ਜੀ, ਇਹਨੇ ਨੌ ਸਾਲ ਤੋਂ ਗੁਰੂ ਨਾਨਕ ਦੇਵ ਮਹਾਰਾਜ ਦਾ ਸੰਗ ਕੀਤਾ ਸੀ। ਇਹ ਜਵਾਨ ਹੋ ਗਿਆ, ਬੜਾ ਖੂਬਸੂਰਤ ਨੌਜਵਾਨ, ਤਗੜਾ ਤਾਕਤਵਰ ਸਰੀਰ ਹੈ ਇਹਦਾ। ਉਧਰ ਜਦੋਂ ਬਾਬਰ ਆਉਂਦਾ ਹੈ, ਉਦੋਂ ਇਹਦੀ ਅਵਸਥਾ ਜਿਹੜੀ ਹੈ ਨੌਜਵਾਨੀ ਵਿੱਚ ਹੈ, ਭਰ ਜੋਬਨ ਤੇ ਹੈ। ਲਾਹੌਰ ਦੇ ਵਿੱਚ ਫੌਜਦਾਰਾਂ ਨੇ ਨਾ ਘਰਾਂ ਨੂੰ ਅੱਗ ਲਗਾ ਦਿੱਤੀ, ਲੁੱਟ ਖਸੁੱਟ ਬਹੁਤ ਕੀਤੀ। ਕਿਸੇ ਨੇ ਜਾ ਕੇ ਭਾਈ ਤਾਰੂ ਪੋਪਟ ਨੂੰ ਦੱਸਿਆ, ਕਹਿੰਦੇ ਲਾਹੌਰ ਦੇ ਵਿੱਚ ਬਾਬਰ ਦੇ ਫੌਜਦਾਰਾਂ ਨੇ ਅੱਗ ਲਗਾ ਦਿੱਤੀ ਹੈ, ਪਿੰਡਾਂ ਦੇ ਪਿੰਡ ਫੂਕਦੇ ਜਾ ਰਹੇ ਨੇ, ਨੁਕਸਾਨ ਕਰਦੇ ਜਾ ਰਹੇ ਨੇ, ਜੋ ਸਾਹਮਣੇ ਆਉਂਦਾ ਖਤਮ ਕਰ ਦਿੰਦੇ ਨੇ। ਭਾਈ ਤਾਰੂ ਪੋਪਟ ਨੂੰ ਨਾ ਗੁਰੂ ਨਾਨਕ ਸਾਹਿਬ ਦਾ ਬਚਨ ਯਾਦ ਆ ਗਿਆ ਕਿ ਮੇਰੇ ਗੁਰੂ ਨਾਨਕ ਨੇ ਬਚਨ ਕੀਤਾ ਸੀ ਕਿ ਕਿਤੇ ਅੱਗ ਲੱਗੀ ਹੋਵੇ ਨਾ ਤੇ ਅੱਗ ਨੂੰ ਬੁਝਾਉਣਾ ਹੈ, ਕਿਤੇ ਜ਼ੁਲਮ ਹੁੰਦਾ ਹੋਵੇ ਉਸ ਦਾ ਟਾਕਰਾ ਕਰਨਾ ਹੈ। ਇਸ ਤੋਂ ਵੱਡਾ ਜ਼ੁਲਮ ਕੀ ਹੈ ਕਿ ਕਿਸੇ ਦੇ ਮਿਹਨਤ ਦੇ ਨਾਲ ਬਣਾਏ ਹੋਏ ਘਰਾਂ ਨੂੰ ਅੱਗ ਲਗਾ ਦਿੱਤੀ ਜਾਵੇ।
ਭਾਈ ਤਾਰੂ ਪੋਪਟ ਨੇ ਨਾ ਕਹਿੰਦੇ ਆਪਣੇ ਘਰ ਤੋਂ ਕੋਈ ਬਾਲਟੀ ਲਿਖ ਦਿੰਦਾ ਇਤਿਹਾਸਕਾਰ, ਕਿਸੇ ਨੇ ਮਸ਼ਕਾਂ ਲਿਖੀਆਂ ਨੇ। ਕਹਿੰਦੇ ਮਸ਼ਕ ਭਰਦਾ ਪਾਣੀ ਦੀ ਤੇ ਤੁਰ ਪੈਂਦਾ ਜਿੱਥੇ ਘਰਾਂ ਨੂੰ ਅੱਗ ਲੱਗੀ ਹੋਈ ਹੈ। ਫੌਜਦਾਰ ਨੇ ਘਰਾਂ ਨੂੰ ਅੱਗ ਲਾਈ, ਭਾਈ ਤਾਰੂ ਪੋਪਟ ਨੇ ਮਸ਼ਕਾਂ ਦੇ ਨਾਲ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਜਿਹੜੇ ਬਾਬਰ ਦੇ ਫੌਜਦਾਰ ਨੇ ਉਹਨਾਂ ਨੇ ਵੇਖਿਆ ਕਿ ਇਹ ਪਤਾ ਨਹੀਂ ਕੌਣ ਹੈ, ਅਸੀਂ ਅੱਗ ਲਾ ਰਹੇ ਹਾਂ ਤੇ ਇਹ ਪਾਣੀ ਪਾ ਕੇ ਅੱਗ ਬੁਝਾ ਦਿੰਦਾ ਹੈ। ਪਹਿਲੀ ਵਾਰੀ ਚੇਤਾਵਨੀ ਦੇ ਕੇ ਛੱਡ ਦਿੱਤਾ, ਕਹਿਣ ਲੱਗੇ ਖਬਰਦਾਰ ਜੇ ਹੁਣ ਅੱਗੇ ਤੋਂ ਪਾਣੀ ਲੈ ਕੇ ਆਇਆ। ਫੌਜਦਾਰ ਇਹਨੂੰ ਕਹਿੰਦੇ ਨੇ ਕਿ ਭਾਈ ਤੂੰ ਅੱਗ ਕਿਉਂ ਬੁਝਾਉਣਾ? ਅੱਗੋਂ ਭਾਈ ਤਾਰੂ ਪੋਪਟ ਕਹਿੰਦਾ ਹੈ ਕਿ ਤੁਸੀਂ ਅੱਗ ਲਾਉਂਦੇ ਕਿਉਂ ਹੋ? ਫਿਰ ਉਹ ਜਿਹੜੇ ਫੌਜਦਾਰ ਨੇ ਕਹਿੰਦੇ ਕਹਿੰਦੇ ਸਾਡੇ ਬਾਦਸ਼ਾਹ ਦਾ ਹੁਕਮ ਹੈ, ਸਾਡੇ ਰਾਜੇ ਦਾ ਹੁਕਮ ਹੈ ਕਿ ਕਤਲ ਕਰ ਦੇਣਾ, ਲੁੱਟ ਖਸੁੱਟ ਕਰ ਦੇਣੀ, ਜਾਨੋਂ ਮਾਰ ਦੇਣਾ, ਘਰ ਘਰ ਸਾੜ ਦੇਣੇ, ਜਿਹੜਾ ਉਹਨਾਂ ਦੀ ਅਧੀਨਗੀ ਨਹੀਂ ਪ੍ਰਵਾਨ ਕਰਦਾ। ਕਹਿੰਦੇ ਜੇਕਰ ਤੁਹਾਡੇ ਹੁਕਮ, ਤੁਹਾਡੇ ਹਾਕਮ ਦਾ, ਤੁਹਾਡੇ ਬਾਦਸ਼ਾਹ ਦਾ ਹੁਕਮ ਹੈ ਅੱਗ ਲਾਉਣ ਵਾਸਤੇ, ਤੇ ਕਹਿੰਦੇ ਮੇਰੇ ਗੁਰੂ ਨਾਨਕ ਦਾ ਹੁਕਮ ਹੈ ਕਿ ਮਜ਼ਲੂਮ ਦੀ ਸਹਾਇਤਾ ਕਰਨੀ, ਮੈਂ ਇਸ ਕਰਕੇ ਆਪਣਾ ਕਰਮ ਕਰ ਰਿਹਾ। ਪਹਿਲੀ ਚੇਤਾਵਨੀ ਦੇ ਕੇ ਛੱਡ ਦਿੱਤਾ, ਦੂਜੀ ਵਾਰੀ ਫੇਰ ਆਇਆ। ਪਿਆਰੇ ਸਾਧ ਸੰਗਤ ਜੀਓ, ਭਾਈ ਤਾਰੂ ਪੋਪਟ ਜੀ ਨੂੰ ਜਦੋਂ ਦੂਜੀ ਵਾਰੀ ਸਿਪਾਹੀਆਂ ਨੇ ਫੜਿਆ ਨਾ, ਤੇ ਕਹਿੰਦੇ ਤੂੰ ਹਟਦਾ ਨਹੀਂ। ਭਾਈ ਤਾਰੂ ਪੋਪਟ ਕਹਿੰਦਾ ਕਿ ਮੈਂ ਤੇ ਮੇਰੇ ਗੁਰੂ ਨਾਨਕ ਦਾ ਹੁਕਮ ਬਜਾ ਰਿਹਾ, ਮੈਂ ਮੇਰੇ ਗੁਰੂ ਨਾਨਕ ਦਾ ਹੁਕਮ ਜਿਹੜਾ ਜੋ ਮੈਨੂੰ ਗੁਰੂ ਮੇਰੇ ਨਾਨਕ ਨੇ ਬਚਨ ਕੀਤਾ, ਮੈਂ ਤੇ ਬਚਨ ਪੁਕਾਰ ਰਿਹਾ। ਜਦੋਂ ਨਾ ਨਾ ਗੱਲ ਮੰਨੀ ਤੇ ਪਿਆਰੇ ਸਾਧ ਸੰਗਤ ਜੀ, ਇਤਿਹਾਸ ਕਹਿੰਦਾ ਫੌਜਦਾਰਾਂ ਨੇ ਨਾ ਲੱਤਾਂ ਬਾਹਾਂ ਤੋਂ ਫੜ ਕੇ ਜਿਉਂਦੇ ਨੂੰ ਅੱਗ ਦੇ ਵਿੱਚ ਉਸ ਘਰਾਂ ਦੇ ਵਿੱਚ ਸੁੱਟ ਦਿੱਤਾ, ਜਿਉਂਦੇ ਨੂੰ ਸਾੜ ਦਿੱਤਾ। ਭਾਈ ਤਾਰੂ ਪੋਪਟ ਗੁਰੂ ਨਾਨਕ ਦੇ ਬਚਨ ਕਮਾਉਂਦਾ ਹੋਇਆ ਸ਼ਹੀਦ ਹੋ ਗਿਆ। ਇਸ ਕਰਕੇ ਗੁਰਬਾਣੀ ਕਹਿੰਦੀ ਹੈ ਕਿ ਗੁਰੂ ਦੇ ਬਚਨਾਂ ਨੂੰ ਮੰਨ ਲੈਣਾ, ਗੁਰੂ ਦੇ ਬਚਨਾਂ ਤੇ ਉਤਰਨਾ ਬਹੁਤ ਔਖਾ ਹੈ, ਗੁਰੂ ਦੇ ਬਚਨਾਂ ਨੂੰ ਕਮਾਉਣਾ ਬਹੁਤ ਔਖਾ ਹੈ। ਪਰ ਹਾਂ, ਜਿਹੜੇ ਗੁਰੂ ਨਾਨਕ ਦਾ ਬਚਨ ਕਮਾ ਲੈਂਦੇ ਨੇ ਸੰਸਾਰ ਵਿੱਚ ਉਹਨਾਂ ਦੀ ਸਦਾ ਜੈ ਜੈਕਾਰ ਹੁੰਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਘਟ ਹੀ ਮਾਹਿ ਨਿਰੰਜਣ ਤੇਰਾ ਤੈ ਖੋਜਤ ਉਦਿਆਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਮਾਇਆ ਤੋਂ ਨਿਰਲੇਪ ਹੋ ਕੇ ਨਾ ਪ੍ਰਭੂ ਦੇ ਹਿਰਦੇ ਵਿੱਚ ਵਸਿਆ ਰਹਿ, ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰ, ਮਾਇਆ ਤੋਂ ਨਿਰਲੇਪ ਹੋ ਜਾ, ਮਾਇਆ ਦੇ ਮੋਹ ਤੋਂ ਛੁਟਕਾਰਾ ਕਰਾ ਤੇ ਸਦਾ ਉਸ ਮਾਲਕ ਨੂੰ ਆਪਣੇ ਹਿਰਦੇ ਵਿੱਚੋਂ ਪਾਉਣ ਦੀ ਕੋਸ਼ਿਸ਼ ਕਰ। ਤੈ ਖੋਜਤ ਉਦਿਆਨਾ, ਕਹਿੰਦੇ ਉਹਨੂੰ ਲੱਭਣ ਵਾਸਤੇ ਬਾਹਰ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਬੀਆਬਾਨਾਂ ਵਿੱਚ ਜਾਣ ਦੀ ਲੋੜ ਨਹੀਂ, ਰੱਬ ਤੇ ਤੇਰੇ ਅੰਦਰ ਹੈ। ਕਿਸੇ ਕਵੀ ਨੇ ਨਾ ਬਹੁਤ ਖੂਬਸੂਰਤ ਲਿਖਿਆ ਹੈ, ਕਹਿੰਦੇ ਰੱਬ ਤਾਂ ਤੇਰੇ ਅੰਦਰ ਹੈ, ਕਹਿੰਦੇ ਤੇਰਾ ਵੀ ਕਸੂਰ ਨਹੀਂ, ਜਿਸ ਅੱਖ ਦੇ ਨਾਲ ਉਹਨੂੰ ਵੇਖਣਾ ਸੀ ਉਹਦੇ ਵਿੱਚ ਉਹ ਨੂਰ ਨਹੀਂ। ਕਹਿੰਦੇ ਬੰਦਿਆ ਤੇਰਾ ਕੋਈ ਕਸੂਰ ਨਹੀਂ, ਕਿਉਂਕਿ ਤੇਰੇ ਕੋਲ ਉਹ ਤਾਕਤ ਨਹੀਂ, ਤੇਰੇ ਕੋਲ ਉਹ ਨੂਰ ਨਹੀਂ ਕਿ ਤੂੰ ਇਹਨਾਂ ਅੱਖਾਂ ਦੇ ਨਾਲ ਆਪਣੇ ਅੰਦਰ ਝਾਤ ਮਾਰ ਸਕੇ, ਅੰਦਰ ਰੱਬ ਨੂੰ ਪਾ ਸਕੇ। ਇਸ ਕਰਕੇ ਗਿਆਨ ਦੀ ਲੋੜ ਹੈ, ਗੁਰੂ ਤੋਂ ਗਿਆਨ ਲੈਣਾ ਹੈ। ਬਹੁਤ ਜਨਮ ਭਰਮਤੈ ਹਾਰਿਓ, ਅਸਥਿਰ ਮਤ ਨਹੀਂ ਪਾਇਓ। ਸਤਿਗੁਰੂ ਜੀ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਹੇ ਭਾਈ, ਅਨੇਕਾਂ ਜਨਮਾਂ ਵਿੱਚ ਭਟਕ ਭਟਕ ਕੇ ਤੂੰ ਮਨੁੱਖਾ ਜਨਮ ਦੀ ਬਾਜੀ ਹਾਰ ਲਈ ਹੈ, ਜੇ ਤੂੰ ਬੰਦਗੀ ਵਿੱਚ ਨਹੀਂ ਜੁੜਦਾ। ਤੂੰ ਹਜੇ ਵੀ ਅਕਲ ਨੂੰ ਹੱਥ ਮਾਰ, ਹਜੇ ਵੀ ਅਕਲ ਲੈ, ਸਤਿਗੁਰਾਂ ਦੀ ਸ਼ਰਨ ਪੈ ਕੇ, ਸਤਿਗੁਰਾਂ ਦੀ ਸ਼ਰਨ ਪੈ ਕੇ ਗੁਰੂ ਦੇ ਗੁਣਾਂ ਨੂੰ ਗਾ ਕੇ ਤੂੰ ਆਪਣੇ ਮਨ ਨੂੰ ਅਡੋਲਤਾ ਤੋਂ ਦੂਰ ਕਰਕੇ ਸਤਿਗੁਰਾਂ ਦੀ ਸ਼ਰਨ ਵਿੱਚ ਪੈ ਜਾ, ਤੇਰਾ ਮਨ ਕਦੀ ਡੋਲੇ ਨਹੀਂ। ਜਦੋਂ ਗੁਰੂ ਦੀ ਸ਼ਰਨ ਆਵੇਂਗਾ, ਗੁਰੂ ਐਸੀ ਦਾਤ ਦਿੰਦਾ ਹੈ, ਗੁਰੂ ਐਸਾ ਤਿਆਰ ਕਰਦਾ ਹੈ ਕਿ ਜਿਹੜਾ ਇੱਕ ਵਾਰ ਗੁਰੂ ਦਾ ਹੋ ਜਾਵੇ, ਗੁਰੂ ਆਪਣਾ ਆਪਾ ਆਪਣੇ ਪਿਆਰੇ ਤੋਂ ਵਾਰ ਦਿੰਦਾ ਹੈ। ਇਸ ਕਰਕੇ ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਏ। ਗੁਰੂ ਸਾਹਿਬ ਜੀ ਕਹਿੰਦੇ, ਹੇ ਮੇਰੇ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨੇ, ਆਖੇ ਹੇ ਭਾਈ, ਗੁਰੂ ਨੇ ਤਾਂ ਇਹ ਗੱਲ ਸਮਝਾਈ ਹੈ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਪਰਮਾਤਮਾ ਦਾ ਭਜਨ ਕਰ ਤੇ ਗੁਰਮੁਖਾਂ ਵਾਲਾ ਜੀਵਨ ਬਣਾ ਤੇ ਗੁਰੂ ਦੇ ਬਚਨਾਂ ਨੂੰ ਕਮਾ। ਜਿਵੇਂ ਗੁਰੂ ਸਾਹਿਬ ਜੀ ਦਾ ਗੁਰਬਾਣੀ ਵਿੱਚ ਬਚਨ ਆਉਂਦਾ ਨਾ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਕਰਮ ਲਿਆ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਤੇਰਾ ਜੀਵਨ ਗੁਰਮੁਖਾਂ ਵਾਲਾ ਬਣ ਜਾਵੇਗਾ ਨਾ, ਜਦੋਂ ਤੇਰੇ ਅੰਦਰ ਰੱਬ ਦੀ ਦਿੱਤੀ ਹੋਈ ਦਾਤ ਨਾਮ ਜਿਹੜਾ ਉਹ ਪ੍ਰਗਟ ਹੋ ਜਾਵੇਗਾ, ਜਦੋਂ ਨਾਮ ਜਪਣਾ ਸ਼ੁਰੂ ਕਰ ਦੇਵੇਗਾ, ਤੇ ਸਤਿਗੁਰੂ ਜੀ ਗੁਰਬਾਣੀ ਵਿੱਚ ਕਹਿੰਦੇ ਨੇ, ਭਾਈ ਫਿਰ ਇਸ ਸੰਸਾਰ ਤੋਂ ਸੁਰਖਰੂ ਹੋ ਕੇ ਜਾਵੇਗਾ, ਕਿਉਂਕਿ ਆਪਣੀ ਮੰਜ਼ਿਲ ਨੂੰ ਪਾ ਲਵੇਗਾ। ਇਹ ਇੱਕ ਸਾਡਾ ਸਫ਼ਰ ਹੈ ਜਿਸ ਸਫ਼ਰ ਤੇ ਮਾਲਕ ਨੇ ਸਾਨੂੰ ਭੇਜਿਆ ਹੈ। ਤੇ ਸਾਡੀ ਮੰਜ਼ਿਲ ਕੀ ਹੈ ਕਿ ਇਸ ਸਫ਼ਰ ਦੇ ਵਿੱਚੋਂ ਲੰਘ ਕੇ ਅਸੀਂ ਸਤਿਗੁਰਾਂ ਦੀ ਸ਼ਰਨ ਵਿੱਚ ਜਾਣਾ ਹੈ, ਤੇ ਉਸ ਸ਼ਰਨ ਵਿੱਚ ਜਾਣ ਵਾਸਤੇ, ਉਸ ਰਸਤੇ ਤੇ ਚੱਲਣ ਵਾਸਤੇ ਸਾਨੂੰ ਬੰਦਗੀ ਕਰਨੀ ਪਵੇਗੀ, ਨਾਮ ਜਪਣਾ ਪਵੇਗਾ, ਸੇਵਾ ਸਿਮਰਨ ਕਰਨਾ ਪਵੇਗਾ, ਫਿਰ ਸਤਿਗੁਰੂ ਜੀ ਸਾਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣਗੇ। ਇਸ ਕਰਕੇ ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਕਹਿੰਦੇ, ਰਾਮ ਭਜਨ ਕੀ ਗਤ ਨਹੀਂ ਜਾਣੀ ਮਾਇਆ ਹਾਥ ਬਿਕਾਨਾ। ਪ੍ਰਭੂ ਦੇ ਜਿਹੜੇ ਨਾਮ ਦੀ ਕੀਮਤ ਹੈ ਜਿਹੜਾ ਉਹਦਾ ਭਜਨ ਹੈ, ਉਹਦੀ ਅਸੀਂ ਕੀਮਤ ਨਹੀਂ ਜਾਣਦੇ, ਕਿਉਂਕਿ ਉਹ ਭਜਨ, ਉਹ ਬੰਦਗੀ ਬਹੁਤ ਕੀਮਤੀ ਹੈ, ਬਹੁਤ ਵਡਮੁੱਲੀ ਹੈ। ਸਾਡਾ ਤੇ ਜੀਵਨ ਹੀ ਮਾਇਆ ਦੇ ਮੋਹ ਦੇ ਵਿੱਚ ਖਤਮ ਹੋ ਗਿਆ। ਇਸ ਕਰਕੇ ਸੰਗਤ ਜੀ, ਜਦੋਂ ਵੀ ਸਮਾਂ ਮਿਲਦਾ, ਬਾਣੀ ਪੜ੍ਹੋ, ਨਾਮ ਜਪੋ, ਸੇਵਾ ਸਿਮਰਨ ਕਰੋ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੇ ਸਿਰਾਂ ਤੇ ਰਹਿਮਤ ਭਰਿਆ ਕਰਕੇ ਨਾਮ ਦੀ ਦਾਤ ਦੇਣ। ਤੇ ਜਦੋਂ ਨਾਮ ਪ੍ਰਾਪਤ ਹੋ ਗਿਆ, ਨਾਮ ਜਪਿਆ, ਤੇ ਗੁਰਬਾਣੀ ਦਾ ਵਚਨ ਹੈ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਲੋਕ ਤੇ ਪਰਲੋਕ ਸਤਿਗੁਰੂ ਸੁਧਾਰ ਦੇਣਗੇ। ਸੋ ਬੇਨਤੀਆਂ ਪ੍ਰਵਾਨ ਕਰੋ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ। ਘਰਾਂ ਵਿੱਚ ਵੀ ਬੈਠ ਕੇ ਆਪਾਂ ਨਾਮ ਜਪਦੇ ਹਾਂ। ਕੋਸ਼ਿਸ਼ ਕਰੋ ਕਿ ਹਰ ਰੋਜ਼ ਗੁਰਦੁਆਰਾ ਸਾਹਿਬ ਵਿੱਚ ਪਹੁੰਚੀਏ ਤੇ ਹਾਜ਼ਰੀ ਲਵਾਈਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਠੀਕ ਹੈ, ਜਿੱਥੇ ਘਰਾਂ ਵਿੱਚ ਬਹਿ ਕੇ ਨਾਮ ਜਪਦੇ ਹਾਂ, ਬਹੁਤ ਵਧੀਆ ਗੱਲ ਹੈ ਜੇ ਕੋਈ ਬਾਣੀ ਪੜ੍ਹਦਾ ਹੈ, ਪਰ ਹਾਂ, ਸਕੂਲ ਵਿੱਚ ਹਾਜ਼ਰੀ ਲਵਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਹੁਣ ਬੱਚਾ ਘਰੇ ਪੜ੍ਹੀ ਜਾਵੇ ਤੇ ਸਕੂਲ ਜਾਵੇ ਨਾ, ਤੇ ਪਿਆਰੀ ਸਾਧ ਸੰਗਤ ਜੀ, ਫਿਰ ਗੈਰ ਹਾਜ਼ਰੀਆਂ ਕਰਕੇ ਪਾਸ ਤੇ ਨਹੀਂ ਨਾ ਹੋ ਸਕਦਾ। ਇਹ ਗੁਰਸਿੱਖੀ ਦਾ ਸਕੂਲ ਹੈ, ਗੁਰੂ ਦਾ ਸਕੂਲ ਹੈ, ਇੱਥੇ ਵੀ ਹਰ ਰੋਜ਼ ਹਾਜ਼ਰੀ ਲਵਾਉਣੀ ਪੈਣੀ ਹੈ। ਇਸ ਕਰਕੇ ਹਰ ਰੋਜ਼ ਸਤਿਗੁਰਾਂ ਦੀ ਸ਼ਰਨ ਵਿੱਚ ਆਇਆ ਕਰੋ, ਗੁਰੂ ਸਾਹਿਬ ਦੇ ਕੋਲ ਆ ਕੇ ਇੱਕੋ ਅਰਦਾਸ ਕਰਿਆ ਕਰੋ, ਇੱਕੋ ਮੰਗ ਮੰਗਿਆ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਅਸੀਂ ਕਿਸੇ ਦੂਸਰੇ ਦਾ ਭਲਾ ਮੰਗਾਂਗੇ ਨਾ, ਕਿਸੇ ਦੂਸਰੇ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਮਨਾਵਾਂਗੇ, ਤੇ ਸਤਿਗੁਰੂ ਕਹਿੰਦੇ ਭਾਈ ਫਿਰ ਤੇਰਾ ਵੀ ਭਲਾ ਹੋ ਜਾਵੇਗਾ। ਇਸ ਕਰਕੇ ਜ਼ਰੂਰ ਅਰਦਾਸ ਬੇਨਤੀ ਗੁਰੂ ਘਰ ਪਹੁੰਚ ਕੇ ਕਰਿਆ ਕਰੋ, ਹਾਜ਼ਰੀ ਲਵਾਇਆ ਕਰੋ। ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਜੂ ਦਾ ਸਰੋਪੇ ਨੇ।
ਹਾਂਜੀ,
ਉਂਝ ਹੀ ਰੱਖੇ ਨੇ ਕਿ?
ਬੱਚੇ ਆਉਂਦੇ ਨੇ ਨਾ ਸੰਥਿਆ ਲੈਣ ਸ਼ਾਮ ਨੂੰ, ਉਹਨਾਂ ਦੇ।